ਲੁਧਿਆਣਾ ਪੁਲਿਸ ਦੇ ਵੱਲੋਂ ਅਪਰਾਧੀਆਂ ਤੇ ਨਕੇਲ ਕੱਸਣ ਦੇ ਲਈ ਹੁਣ ਰਾਤ ਨੂੰ ਵੀ ਚੈਕਿੰਗ ਵਧਾ ਦਿੱਤੀ ਗਈ ਹੈ। ਦਰਅਸਲ ਪੰਜਾਬ ਸਰਕਾਰ ਦੇ ਵੱਲੋਂ ਕ੍ਰਾਈਮ ਨੂੰ ਕੰਟਰੋਲ ਕਰਨ ਦੇ ਲਈ ਲਗਾਤਾਰ ਪੁਲਿਸ ਦੀ ਨਾਈਟ ਪੈਟਰੋਲਿੰਗ ਵਧਾਈ ਗਈ ਹੈ ਤੇ ਦੇਰ ਰਾਤ ਤੱਕ ਦੁਕਾਨਾਂ ਖੋਲੀਆਂ ਰੱਖਣ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ। ਦੱਸਦੀ ਕਿ ਇਸੇ ਦੇ ਤਹਿਤ ਲੁਧਿਆਣਾ ਦੇ ਸਭ ਤੋਂ ਭੀੜ-ਭਾੜ ਵਾਲੇ ਚੌੜਾ ਬਾਜ਼ਾਰ, ਘੰਟਾਘਰ ਰੇਲਵੇ ਸਟੇਸ਼ਨ ਇਲਾਕੇ ਦੇ ਵਿੱਚ ਲਗਾਤਾਰ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਚੈਕਿੰਗ ਵਧਾਈ ਗਈ ਹੈ, ਅਪਰਾਧੀ ਅਨਸਰਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਾਲ ਹੀ ਜਿਸ ਤਰੀਕੇ ਦੇ ਨਾਲ ਨਗਰ ਨਿਗਮ ਚੋਣਾਂ ਦਾ ਵੀ ਐਲਾਨ ਹੋ ਚੁੱਕਿਆ, ਤਾਂ ਪੁਲਿਸ ਦੇ ਵੱਲੋਂ ਰਾਤ ਦੇ ਸਮੇਂ ਚੈਕਿੰਗ ਵਧਾ ਦਿੱਤੀ ਗਈ ਹੈ, ਜਿਸ ਦੇ ਚੱਲਦਿਆਂ ਕਿ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਪਿਛਲੇ ਕੁਝ ਦਿਨਾਂ ਦੇ ਵਿੱਚ ਵਾਰਦਾਤਾਂ ਕਾਫੀ ਜ਼ਿਆਦਾ ਵੱਧ ਰਹੀਆਂ ਸਨ, ਲੁੱਟ-ਖੋਹ ਦੀਆਂ ਕਈ ਜਿਹੜੀਆਂ ਖਬਰਾਂ ਨੇ ਉਹ ਸਾਹਮਣੇ ਆਈਆਂ ਸਨ, ਤਾਂ ਪੁਲਿਸ ਦੇ ਵੱਲੋਂ ਜਿਹੜੀ ਰਾਤ ਨੂੰ ਚੈਕਿੰਗ ਵਧਾਈ ਗਈ ਹੈ, ਇਸ ਦੇ ਨਾਲ ਇੱਕ ਤਾਂ ਟ੍ਰੈਫਿਕ ਦੀ ਸਮੱਸਿਆ ਦਾ ਵੀ ਹੱਲ ਹੋਵੇਗਾ ਤੇ ਅਪਰਾਧੀ ਅਨਸਰਾਂ ਤੇ ਵੀ ਨਕੇਲ ਕੱਸੀ ਜਾ ਸਕੇਗੀ।
ਇਹ ਜੀ ਅਸੀਂ ਰੇਖੀ ਸਿਨੇਮਾ ਚੌਂਕ ਦੇ ਦੁਕਾਨਦਾਰ ਹਾਂ, ਰੇਲਵੇ ਸਟੇਸ਼ਨ ਦੇ ਬਿਲਕੁਲ ਕੋਲ ਹੀ ਸਾਡੀਆਂ ਦੁਕਾਨਾਂ। ਅੱਗੇ ਤਾਂ ਹੁਣ ਇੱਥੇ ਜਿਵੇਂ ਕਿਉਂਕਿ ਸਾਰਾ ਏਰੀਆ, ਸਾਰੇ ਢਾਬੇ ਵਗੈਰਾ ਔਰ ਇੱਥੇ ਠੇਕੇ ਠੁਕੇ ਵੀ ਕਾਫੀ ਆ। ਪਹਿਲਾਂ ਇੱਥੇ ਰਾਤ ਨੂੰ ਬਹੁਤ ਗਲਤ ਅਨਸਰ ਘੁੰਮਦੇ ਸੀ, ਸ਼ਰਾਬਾਂ ਪੀਣੀਆਂ, ਬੜਾ ਕੁਛ ਪੁੱਠਾ ਸਿੱਧਾ ਕੰਮ ਚੱਲਦਾ ਸੀ। ਲੇਕਿਨ ਹੁਣ ਥੋੜ੍ਹੀ ਕੁ ਦੇਰ ਤੋਂ ਜਦ ਦੀ ਵੀ ਪੁਲਿਸ ਨੇ ਨਾਈਟ ਡਿਊਟੀ ਵਧਾਈ ਹੈ ਤੇ ਉਹਦੇ ਨਾਲ ਥੋੜ੍ਹਾ ਫਰਕ ਪਿਆ ਵਾ ਕਿ ਕ੍ਰਾਈਮ ਜਿਹੜਾ ਵਾ ਅੱਗੇ ਨਾਲੋਂ ਘਟਿਆ ਵਾ, ਵੀ ਜਿਹੜੇ ਰਾਤ ਨੂੰ ਗਲਤ ਅਨਸਰ ਨਜ਼ਰ ਆਉਂਦੇ ਸੀਗੇ ਉਹ ਘਟੇ ਨੇ ਅੱਗੇ ਨਾਲੋਂ। ਕਿਉਂ ਪੁਲਿਸ ਜਿਹੜੀ ਆ, ਅਸੀਂ ਇਹ ਵੀ ਨੋਟ ਕੀਤੀ ਹੈ ਗੱਲ, ਚਲੋ ਰਾਤ ਨੂੰ ਤਾਂ ਅਸੀਂ ਲੋਕ ਘੱਟ ਆਉਂਦੇ ਹਾਂ, ਜਿਹੜੇ ਜਿਹੜੇ ਬੰਦੇ ਸਾਡੇ ਕੁਝ ਦੁਕਾਨਦਾਰ ਆਉਂਦੇ ਨੇ ਉਹਨਾਂ ਨੇ ਦੱਸਿਆ ਕਿ ਰਾਤ ਨੂੰ ਪੁਲਿਸ ਅਚਨਚੇਤ ਕਿਸੇ ਵੇਲੇ ਗੇੜਾ ਗੂੜਾ ਮਾਰ ਲੈਂਦੀ ਹੈ ਤੇ ਜਿਹਨੂੰ ਕਹਿੰਦੇ ਸਰਪ੍ਰਾਈਜ਼ ਚੈਕਿੰਗ ਦੇ ਨਾਮ ਤੇ ਕੋਈ ਅਫਸਰ ਵੀ ਵੱਡੇ ਆ ਉਹ ਵੀ ਆਉਂਦੇ ਆ, ਤੇ ਫਰਕ ਤਾਂ ਜ਼ਰੂਰ ਪਿਆ ਤੇ ਚਾਹੀਦਾ। ਤੇ
ਲੱਗਦਾ ਵੀ ਕ੍ਰਾਈਮ ਕੰਟਰੋਲ ਹੋਊਗਾ ਜਿਸ ਤਰ੍ਹਾਂ ਸਰਕਾਰ ਕਰ ਰਹੀ ਹੈ ਵੀ ਮਾੜੇ ਅਨਸਰਾਂ ਤੇ ਕਾਰਵਾਈ, ਜਿਵੇਂ ਵਾਰਦਾਤਾਂ ਇੱਥੇ ਵੱਧ ਗਈਆਂ ਸੀ ਲਗਾਤਾਰ ਤੋਂ।
ਦੇਖੋ ਜੀ, ਅਸੀਂ ਪਬਲਿਕ ਜਿਹੜੀ ਹੈ ਇਹ ਪੁਲਿਸ ਨੂੰ ਜਾਂ ਪ੍ਰਸ਼ਾਸਨ ਨੂੰ ਬੜਾ ਭੰਡਦੀ ਹੈ ਜਦੋਂ ਮਾੜਾ ਕੰਮ ਕਰਦੇ ਆ, ਲੇਕਿਨ ਸਾਡਾ ਫਰਜ਼ ਬਣਦਾ ਜੇ ਉਹ ਚੰਗਾ ਕੰਮ ਕਰਦੇ ਆ ਤਾਂ ਉਹਨਾਂ ਨੂੰ ਐਪਰੀਸ਼ੀਏਟ ਵੀ ਕਰਨਾ ਚਾਹੀਦਾ। ਸੋ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਐਪਰੀਸ਼ੀਏਟ ਕਰਦੇ ਹਾਂ ਕਿ ਪੁਲਿਸ ਵਧੀਆ ਕੰਮ ਕਰ ਰਹੀ ਹੈ ਔਰ ਹੋਰ ਵੀ ਵੱਧ ਜਿਹੜਾ ਪੀਸੀਆਰ ਹੈ ਉਹਦੀ ਡਿਊਟੀ ਥੋੜ੍ਹੀ ਵਧਾਉਣੀ ਚਾਹੀਦੀ ਹੈ। ਪੀਸੀਆਰ ਵਾਲਿਆਂ ਨੂੰ ਟਾਈਮ ਤੇ ਛੁੱਟੀ ਦੇਣੀ ਚਾਹੀਦੀ, ਕਿਉਂਕਿ ਅਸੀਂ ਇਹ ਨੋਟ ਕੀਤੀ ਗੱਲ, ਉਹਨਾਂ ਦੀ ਬੜੀ ਲੰਬੀ ਲੰਬੀ ਡਿਊਟੀ, ਛੱਤੀ ਛੱਤੀ ਘੰਟੇ ਡਿਊਟੀ ਕਰੀ ਜਾਂਦੇ, ਉਹ ਵਿਚਾਰੇ ਇਨਸਾਨ ਹੈ, ਡਿਊਟੀ ਕਿੱਦਾਂ ਕਰ ਲੈਣਗੇ? ਉਹਨਾਂ ਦੀ ਅੱਠ ਤੋਂ ਲੈ ਕੇ ਬਾਰਾਂ ਘੰਟੇ ਵੱਧ ਤੋਂ ਵੱਧ ਡਿਊਟੀ ਕਰੋ, ਉਹਨਾਂ ਨੂੰ ਬਾਰਾਂ ਘੰਟੇ ਦੀ ਆਫ ਦਿਓ ਚੌਵੀ ਘੰਟੇ 'ਚੋਂ, ਤਾਂ ਕਿ ਉਹ ਪ੍ਰੋਪਰ ਰਾਤ ਦੀ ਡਿਊਟੀ ਅਲੱਗ ਕਰਨ, ਦਿਨ ਦੀ ਡਿਊਟੀ ਅਲੱਗ ਕਰਨ। ਉਹਦੇ ਨਾਲ ਸਾਡੇ ਏਰੀਏ 'ਚ ਪਲੱਸ ਪੂਰੇ ਸ਼ਹਿਰ, ਪੂਰੇ ਪੰਜਾਬ ਦੇ ਵਿੱਚ ਕ੍ਰਾਈਮ ਨੂੰ ਬਹੁਤ ਫਰਕ ਪਊਗਾ।
ਮੇਰੀ ਦੁਕਾਨ ਕਲੋਕ ਟਾਵਰ ਦੇ ਕੋਲ ਪੈਂਦੀ ਹੈ ਜੀ। ਥੋੜ੍ਹੇ ਦਿਨਾਂ ਤੋਂ ਅਸੀਂ ਦੇਖ ਰਹੇ ਕਿ ਪੁਲਿਸ ਨਾ ਦੀ ਜਿਹੜੀ ਰਾਤ ਦੀ ਡਿਊਟੀ ਹੈ ਸਖਤ ਹੋ ਗਈ ਹੈ। ਜਿਵੇਂ ਕਿ ਇੱਥੋਂ ਸੁਣਨ ਚ ਆਉਂਦਾ ਸੀ ਨਾ, ਰਾਤ ਨੂੰ ਯਾਤਰੀ ਆਏ ਨੇ ਸਟੇਸ਼ਨ ਤੋਂ ਤੇ ਉਹਨਾਂ ਦਾ ਸਮਾਨ ਚੋਰੀ ਕਰ ਲਿਆ ਜਾਂ ਉਹਨਾਂ ਨੂੰ ਕੋਈ ਖੋਹ ਕੇ ਲੈ ਗਏ, ਆਟੋ 'ਚ ਬਿਠਾ ਕੇ ਲੈ ਗਏ। ਥੋੜ੍ਹੇ ਦਿਨਾਂ ਤੋਂ ਕਿਉਂਕਿ ਸਾਨੂੰ ਪਤਾ ਲੱਗਿਆ ਕਿ ਰਾਤ ਨੂੰ ਰੋਜ਼ ਪੁਲਿਸ ਗੇੜਾ ਮਾਰਦੀ ਹੈ, ਨਾ ਤਾਂ ਕੋਈ ਦ- ਦੇਰ ਲ- ਦੁਕਾਨ ਖੁੱਲ੍ਹਦੀ ਹੈ ਰਾਤ ਤੱਕ, ਤੇ ਜੇ ਕੋਈ ਫਾਲਤੂ ਘੁੰਮਦਾ ਹੁੰਦਾ, ਉਹਦੀ ਚੈਕਿੰਗ ਕੀਤੀ ਜਾਂਦੀ ਹੈ, ਕਿੱਥੋਂ ਆਇਆ, ਕਿੱਥੇ ਚੱਲਿਆ ਵਾ। ਤੇ ਇਹਦੇ ਕਰਕੇ ਮੈਨੂੰ ਲੱਗਦਾ ਕਿ ਜਿਹੜੇ ਰਾਤ ਨੂੰ ਜਿਹੜੇ ਲੁਟੇਰੇ ਘੁੰਮਦੇ ਨੇ, ਉਹ ਹੁਣ ਸ਼ਾਂਤ ਹੋ ਕੇ ਬੈਠ ਗਏ ਨੇ।
ਮੇਰੀ ਜੀ ਦੁਕਾਨ ਹੈਗੀ ਘੰਟਾਘਰ ਚੌਂਕ ਔਰ ਮੈਂ ਇੱਥੇ ਮਾਰਕੀਟ ਦਾ ਪ੍ਰਧਾਨ ਵੀ ਹਾਂ। ਬਹੁਤ ਮੁਸਤੈਦੀ ਦੇ ਨਾਲ ਪੁਲਿਸ ਨੇ ਆਪਣੀ ਗਤੀਵਿਧੀਆਂ ਜਿਹੜੀਆਂ ਲੋਕਾਂ ਦੇ ਹੱਕ 'ਚ, ਲੋਕਾਂ ਨੂੰ ਸਿਕਿਉਰ ਕਰਨ ਦੇ ਲਈ ਵਧਾਈਆਂ। ਜਿਸ ਤਰੀਕੇ ਨਾਲ ਰਾਤ ਨੂੰ ਨਫਰੀ ਜਿਹੜੀ ਹੈ, ਉਹ ਇੱਥੇ ਮੈਂ ਸਮਝਦਾ ਡਬਲ ਹੀ ਕਰ ਦਿੱਤੀ ਗਈ ਹੈ ਪੂਰੀ ਰਾਤ। ਅੱਗੇ ਤਾਂ ਇੱਥੇ ਕੋਈ ਨਾ ਕੋਈ ਮਾੜੇ ਅਨਸਰ ਜਿਹੜੇ ਆ, ਜਿੱਦਾਂ ਇੱਥੇ ਦੁਕਾਨਾਂ ਖੁੱਲ੍ਹੀਆਂ ਹੁੰਦੀਆਂ ਸੀਗੀਆਂ ਜਾਂ ਠੇਕੇ ਖੁੱਲ੍ਹੇ ਹੁੰਦੇ ਸੀ, ਉਹਨਾਂ ਨੂੰ ਹੁਣ ਪਿਛਲੇ ਕਾਫੀ ਮਹੀਨਿਆਂ ਤੋਂ ਬੰਦ ਕਰਾਇਆ ਗਿਆ। ਰਾਤ ਨੂੰ ਇੱਥੇ ਪੀਸੀਆਰ ਵੀ ਪੂਰਾ ਅਲਰਟ ਹੁੰਦਾ ਸੀ। ਰਾਤ ਦੇਖਦੇ ਹਾਂ ਕਈ ਵਾਰੀ ਆ ਕੇ ਵੀ ਕਾਫੀ ਮੋਟਰਸਾਈਕਲ ਪੀਸੀਆਰ ਦੇ ਗੱਡੀਆਂ ਪੂਰੀ ਰਾਤ ਗਸ਼ਤ ਕਰਦੀਆਂ, ਜਿਹਦੇ ਨਾਲ ਮਾੜੇ ਜਿਹੜੇ ਅਨਸਰ ਆ ਉਹਨਾਂ ਨੂੰ ਮੈਂ ਸਮਝਦਾ ਠੱਲ ਪਈ ਹੈ। ਔਰ ਦਿਨੇ ਵੀ ਜੀ ਬਿਲਕੁਲ, ਮੈਂ ਕਈ ਵਾਰ ਦੇਖਿਆ ਵੱਡੇ ਅਫਸਰ ਵੀ ਰਾਤ ਨੂੰ ਨਾਈਟਾਂ ਲੱਗਦੀਆਂ ਉਹਨਾਂ ਦੀ ਡਿਊਟੀਆਂ, ਔਰ ਉੱਥੇ ਬਕਾਇਦਾ ਲੋਕਾਂ ਨੂੰ ਮਿਲਦੇ ਵੀ ਹੈ, ਲੋਕਾਂ ਦੀਆਂ ਕੋਈ ਦਿੱਕਤਾਂ ਨੇ ਉਹ ਵੀ ਸੁਣਦੇ ਆ ਰਾਤ ਨੂੰ।
ਸਰ, ਅ- ਅਫਸਰ ਵੀ ਆਉਂਦੇ ਨੇ ਜੀ ਮੌਕੇ ਤੇ ਜਿਵੇਂ?
ਸੋ ਇਹ ਵਧੀਆ ਉਪਰਾਲਾ ਪੰਜਾਬ ਪੁਲਿਸ ਦਾ ਜਿਹੜਾ ਉਹਨਾਂ ਨੇ, ਲੁਧਿਆਣਾ ਪੁਲਿਸ ਦਾ ਖਾਸ ਕਰਕੇ, ਜਿਨ੍ਹਾਂ ਨੇ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਇਹ ਜਿਹੜੀ ਪਹਿਲ ਕਦਮੀ ਕੀਤੀ ਹੈ ਔਰ ਟ੍ਰੈਫਿਕ ਵਾਸਤੇ ਵੀ ਬੜੇ ਵਧੀਆ ਉਪਰਾਲੇ ਕੀਤੇ ਹੈ। ਜਿਸ ਤਰੀਕੇ ਨਾਲ ਸ਼ਨੀਵਾਰ ਔਰ ਐਤਵਾਰ ਨੂੰ ਇੱਥੇ ਬਾਜ਼ਾਰ ਦੇ ਲੋਕਾਂ ਦੀ ਕਾਫੀ ਮੰਗ ਸੀ ਵੀ ਜਾਮ ਹੋ ਜਾਂਦਾ ਸੀਗਾ ਔਰ ਵੱਡੇ ਜਾਮ ਕਰਕੇ ਲੋਕਾਂ ਦੀਆਂ ਜਿਹੜੀਆਂ ਕਈ ਵਾਰੀ ਜੇਬ ਕਤਰੇ ਜਿਹੜੇ ਆ ਉਹ ਕਿਤੇ ਸਨੈਚਿੰਗ ਕਰਦੇ ਸੀਗੇ, ਉਹਦੇ ਵਾਸਤੇ ਵੀ ਜਿਹੜੇ ਹੁਣ ਆਟੋ ਰਿਕਸ਼ਾ ਤੇ ਬੈਟਰੀ ਰਿਕਸ਼ਾ ਉਹ ਘੰਟਾਘਰ ਚੌਂਕ ਦੇ ਨੇੜੇ ਦੇ ਸਾਰੇ ਬਾਜ਼ਾਰਾਂ ਨੂੰ ਜਿਹੜੇ ਬੈਨ ਕਰਕੇ ਖੁੱਲ੍ਹਾ ਮਾਹੌਲ ਬਣਾਇਆ ਤਾਂ ਕਿ ਲੋਕ ਜਿਹੜੇ ਆ ਸੁਰੱਖਿਅਤ ਹੋ ਕੇ ਇੱਥੇ ਖਰੀਦਦਾਰੀ ਕਰਨ ਆ ਸਕਣ। ਜੇ ਇਸ ਮੈਂ ਜੀ ਪਿਛਲੇ ਕੁਝ ਦਿਨ ਪਹਿਲਾਂ ਹਾਲਾਂਕਿ ਖੁਦ ਆਪ ਦੇਖਿਆ, ਪ੍ਰਤੱਖ ਦੇਖਿਆ ਵੀ ਇੱਥੇ ਦੇ ਸਾਡੇ ਏਸੀਪੀ ਸੈਂਟਰਲ ਨੇ ਅਨਿਲ ਭਨੋਟ ਸਾਹਿਬ, ਉਹ ਬਕਾਇਦਾ ਲੰਘ ਰਹੇ ਸੀ ਤੇ ਠੇਕੇ ਤੇ ਕੋਈ ਬੰਦਾ ਵਿਅਕਤੀ ਸ਼ਰਾਬ ਲੈ ਰਿਹਾ ਸੀ।
ਤੇ ਲੱਗਦਾ ਜਿਵੇਂ ਜਿਵੇਂ ਰਾਤ ਦੀ ਕੋਈ
ਹਾਲੇ ਪਤਾ ਨਹੀਂ ਉਹਨੇ ਗਲਾਸ ਲਿਆ, ਪੀਣੀ ਸੀ ਕਿ ਨਹੀਂ ਪੀਣੀ ਸੀ, ਲੇਕਿਨ ਉਤਰ ਕੇ ਠੇਕੇ ਵਾਲੇ ਨੂੰ ਵਾਰਨਿੰਗ ਦਿੱਤੀ। ਤੇ ਇਹੋ ਜਿਹਾ ਐਫਰਟ ਮੈਂ ਸਮਝਦਾ ਜੇ ਠੇਕੇ ਵਾਲਿਆਂ ਨਾਲ ਜਾਂ ਹੋਰ ਵੀ ਜਿਹੜੇ ਮਾੜੇ ਅਨਸਰ ਆ ਉਹਨਾਂ ਨਾਲ ਜੇ ਸਖਤੀ ਪੁਲਿਸ ਕਰਦੀ ਹੈ ਤਾਂ ਸਮਾਜ ਦਾ ਬੜਾ ਵੱਡਾ ਸੁਧਾਰ ਹੁੰਦਾ।
ਵਾਰਦਾਤਾਂ ਦਾ ਦੇਖੋ, ਇਹਨੂੰ ਕੰਟਰੋਲ ਕਰਨ ਵਾਸਤੇ ਪਿਛਲੇ ਕਈ ਦਿਨਾਂ ਤੋਂ ਸਾਡੇ ਡਰਾਈਵ ਚੱਲ ਰਹੀ ਹੈ। ਰਾਤ ਨੂੰ ਜਿਹੜਾ ਰੇਲਵੇ ਸਟੇਸ਼ਨ ਦਾ ਬਾਹਰ ਇਲਾਕਾ, ਜਿਹੜਾ ਮੇਨ ਭੀੜ ਭਾੜ ਇਲਾਕਾ, ਰਾਤੀ ਗਿਆਰਾਂ ਵਜੇ ਹੋ ਜਾਂਦਾ ਆ, ਕਿਉਂਕਿ ਟ੍ਰੇਨਸ ਆਉਂਦੀਆਂ ਨੇ, ਇਸ ਕਰਕੇ ਇੱਥੋਂ ਪੈਸੰਜਰ ਉਤਰਦੇ ਵੀ ਆ ਤੇ ਚੜ੍ਹਦੇ ਵੀ ਆ। ਉਹਨਾਂ ਦੀ ਸੇਫਟੀ ਤੇ ਸਿਕਿਉਰਿਟੀ, ਆਪਣੇ ਘਰ ਆਪਣੇ ਡੈਸਟੀਨੇਸ਼ਨ ਤੇ ਪਹੁੰਚਣ, ਗਿਆਰਾਂ ਵਜੇ ਤੋਂ ਲੈ ਕੇ ਰਾਤ ਅਸੀਂ ਸਵੇਰੇ ਦਿਨ ਚਾਰ ਵਜੇ ਤੱਕ ਜੀ ਵੱਖੋ ਵੱਖਰੇ ਟਾਈਮ ਆ ਕੇ ਆਪਾਂ ਸਾਡੀ ਜਿਹੜੀ ਚੈਕਿੰਗ ਚੱਲ ਰਹੀ ਹੈ।
ਇਹ ਸਰ ਪੱਕੀ ਡਿਊਟੀ ਰਹਿੰਦੀ ਹੈ ਜਿਵੇਂ ਪੁਲਿਸ ਵਾਲਿਆਂ ਦੀ?
ਪੱਕੀ ਡਿਊਟੀ ਜੀ। ਇਹਦੇ- ਇਹਦੇ ਵਿੱਚ ਡੇਲੀ ਸਾਡੇ ਵੱਲੋਂ, ਐਸਐਚਓ ਸਾਹਿਬ ਵੱਲੋਂ ਤੇ ਬਾਹਰੋਂ ਵੀ ਟੀਮ ਆਉਂਦੀ ਹੈ, ਜਿਹੜੇ ਕਿ ਆ ਰੇਲਵੇ ਸਟੇਸ਼ਨ ਦੇ ਬਾਹਰ ਜਿਹੜੇ ਆ ਫੂਡ ਡੈਸਟੀਨੇਸ਼ਨ ਬਣੇ ਹੋਏ ਨੇ, ਢਾਬੇ ਬਣੇ ਹੋਏ ਨੇ ਨੇ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਇੱਕ ਤੁਸੀਂ ਜਿਹੜਾ ਟਾਈਮ ਹੈਗਾ ਗਿਆਰਾਂ ਸਵਾ ਗਿਆਰਾਂ ਤੱਕ ਆਪਣੀ ਜਿਹੜੀ ਦੁਕਾਨਾਂ ਕਲੋਜ਼ ਕਰ ਦਿਓ, ਤਾਂ ਕਿ ਜਿਹੜਾ ਕਿ ਮਾੜਾ ਅਨਸਰ ਆ ਉਹ ਆ ਕੇ ਇੱਥੇ, ਕਿਉਂਕਿ ਜਿਹੜਾ ਪੈਸੰਜਰ ਦੂਰੋਂ ਆਉਂਦਾ ਉਹਨੂੰ ਨਹੀਂ ਪਤਾ ਕਿ ਇੱਥੇ ਸ਼ਹਿਰ ਦਾ ਮਾਹੌਲ ਕੀ ਹੈਗਾ। ਉਹ ਆਂਦਾ ਤਾਂ ਆਪਣੇ ਘਰ ਜਾਣ ਵਾਸਤੇ ਆ, ਲੇਕਿਨ ਇੱਥੇ ਉਹਦੇ ਨਾਲ ਕੋਈ ਨਾ ਕੋਈ ਮਾੜੀ ਘਟਨਾ ਵਾਪਰ ਜਾਂਦੀ, ਜਿਹਦੇ ਨਾਲ ਸ਼ਹਿਰ ਦਾ ਨਾਮ ਵੀ ਖਰਾ- ਖਰਾਬ ਹੁੰਦਾ ਆ। ਇਸ ਕਰਕੇ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਸਾਨੂੰ ਕੋਆਪਰੇਟ ਕਰ ਰਹੇ ਆ ਇਹ। ਬਾਕੀ ਤੁਸੀਂ ਰਾਤ ਨੂੰ ਆ ਕੇ ਚੈੱਕ ਤੁਸੀਂ ਕੀਤਾ ਵੀ ਆ, ਤੁਸੀਂ ਦੁਬਾਰਾ ਫੇਰ ਚੈੱਕ ਕਰਕੇ ਸਾਨੂੰ ਦੱਸਿਓ ਕਿ ਹਾਂ ਵੀ ਕੀ ਸਿਚੁਏਸ਼ਨ ਹੈਗੀ ਹੈ।
ਤੇ ਨ- ਜਿਵੇਂ ਹੁਣ ਇਲੈਕਸ਼ਨ ਵੀ ਹੈ ਨਗਰ ਨਿਗਮ ਨੂੰ, ਉਹਨੂੰ ਲੈ ਕੇ ਵੀ ਜਿਹੜਾ ਹੈਗਾ ਸਰ?
ਨਹੀਂ, ਦੇਖੋ, ਨਗਰ ਨਿਗਮ ਪ- ਪੁਲਿਸ ਤਾਂ ਪੁਲਿਸ ਤਾਂ ਵੈਸੇ ਹੀ ਚੌਵੀ ਆਵਰ ਮੁਸਤੈਦ ਹੈਗੀ ਆ। ਬਾਕੀ ਹੁਣ ਨਗਰ ਨਿਗਮ ਦੀ ਇਲੈਕਸ਼ਨ ਆ ਗਈ ਹੈ, ਇਹਦੇ ਵਾਸਤੇ ਜਿਹੜੀ ਹੁਣ ਇੱਕੀ ਤਰੀਕ ਤੱਕ ਜੋ ਸਾਡੀਆਂ ਜਿਹੜੀਆਂ ਡਿਊਟੀਆਂ ਹੈਗੀਆਂ, ਉਹਦੇ ਵਿੱਚ ਹੋਰ ਵੀ ਵਾਧਾ ਹੋਇਆ ਹੈ, ਲੇਕਿਨ ਜਿਹੜੀ ਲਾਅ ਐਂਡ ਆਰਡਰ ਆਰਡਰ ਸਾਡਾ ਸਾਡੀ ਫਸਟ ਪ੍ਰਾਇੋਰਟੀ ਹੈਗੀ ਆ। ਇਹ ਇਲੈਕਸ਼ਨ ਤੋਂ ਪਹਿਲਾਂ ਵੀ ਹੈਗੀ ਆ ਤੇ ਇਲੈਕਸ਼ਨ ਤੋਂ ਬਾਅਦ ਵੀ ਰਹਿਣੀ ਹੈ।